ਆ ਬਈ, ਆ ਆ ਗਏ ਦੋ, ਆ ਗਏ ਦੋ। ਉਹ ਮਗਰ ਕਮਲਾ ਆ ਗਿਆ।
ਆ ਭਰਾਵਾ, ਮੈਂ ਦੇਖ ਕੇ
ਆ ਉਦੋਂ ਵੀ ਕਮਲਾ ਆ ਗਿਆ।
ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਮੈਂ ਇਸ ਟਾਈਮ ਖੜਾ ਹੈਗਾ ਲਾਲ ਸਿੰਘ ਬਸਤੀ ਦੀ ਉਨੱਤੀ ਨੰਬਰ ਗਲੀ ਦੇ ਵਿੱਚ, ਜਿੱਥੇ ਕੀ ਹੈ ਲੋਕਾਂ ਵੱਲੋਂ ਅਫਵਾਹਾਂ ਫੈਲਾਈਆਂ ਗਈਆਂ ਸੀ ਕਿ ਉਨੱਤੀ ਨੰਬਰ ਗਲੀ ਦੇ ਵਿੱਚ ਬਲਾਸਟ ਹੋਇਆ, ਡਰੋਨ ਡਿੱਗਿਆ ਹੈਗਾ। ਉਹਦੇ ਲਈ ਅਸੀਂ ਸੱਚਾਈ ਦੀ ਤਹਿ ਤੱਕ ਪਹੁੰਚਣ ਆਏ ਹਾਂ। ਲੋਕਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਹੈ। ਤੁਹਾਨੂੰ ਪਹਿਲੇ ਗਲੀ ਦਾ ਦਿਖਾ ਦੇਣਾ, ਪੂਰੀ ਗਲੀ ਤੱਕ। ਇਸ ਗਲੀ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਹੈ ਨਹੀਂ। ਲੋਕਾਂ ਵੱਲੋਂ ਸਿਰਫ ਅਫਵਾਹਾਂ ਫੈਲਾਈਆਂ ਜਾ ਰਹੀਆਂ। ਪ੍ਰਸ਼ਾਸਨ ਲਗਾਤਾਰ ਲੋਕਾਂ ਨੂੰ ਅਪੀਲ ਕਰ ਰਿਹਾ ਹੈ ਕਿ ਅਫਵਾਹਾਂ ਨਾ ਫੈਲਾਓ, ਅਫਵਾਹਾਂ ਤੋਂ ਬਚੋ, ਲੇਕਿਨ ਕੀ ਹੈ ਲੋਕੀ ਵੀ ਫਿਰ ਵੀ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ ਹੈ। ਮੈਂ ਉਹਨਾਂ ਲੋਕਾਂ ਨੂੰ ਫਿਰ ਵੀ ਅਪੀਲ ਕਰੂੰਗਾ ਕਿ ਇਸ ਤਰ੍ਹਾਂ ਦੀਆਂ ਅਫਵਾਹਾਂ ਨਾ ਫੈਲਾਓ ਜਿਹਦੇ ਨਾਲ ਕੀ ਹੈ ਮਾਹੌਲ ਖਰਾਬ ਹੋਵੇ। ਮੈਂ ਫਿਰ ਇੱਕ ਵਾਰ ਫਿਰ ਅਪੀਲ ਕਰੂੰਗਾ ਔਰ ਤੁਹਾਨੂੰ ਆਪਾਂ ਇੱਥੋਂ ਦੇ ਵਸਨੀਕ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕਹਿਣਾ ਹੈ ਉਹਨਾਂ ਦਾ ਉਨੱਤੀ ਨੰਬਰ ਗਲੀ ਦੇ ਸੰਬੰਧ ਵਿੱਚ। ਹਾਂਜੀ ਸਰ, ਕੀ ਨਾਮ ਹੈ ਤੇ ਤੁਹਾਡਾ ਤੇ ਕੀ ਇਹ ਮਸਲਾ ਕੀ ਹੈ ਇੱਥੇ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਹਾਂਜੀ।
ਉਨੱਤੀ ਨੰਬਰ ਗਲੀ।
ਨਿਵਾਸੀ ਹੋ ਜੀ? ਕਿਹੜੇ ਏਰੀਆ?
ਲਾਲ ਸਿੰਘ ਬਸਤੀ। ਲਾਲ ਸਿੰਘ ਬਸਤੀ ਹੈ ਜੀ, ਉਨੱਤੀ ਨੰਬਰ ਗਲੀ।
ਅੱਛਾ, ਇੱਕ ਦੱਸਿਆ ਜਾ ਰਿਹਾ ਵੀ ਰਾਤ ਇੱਥੇ ਕੋਈ ਡਰੋਨ ਵਗੈਰਾ ਡਿੱਗਿਆ, ਕੋਈ ਇਸ ਤਰ੍ਹਾਂ ਦਾ ਕੋਈ ਲੱਗਿਆ ਪਤਾ?
ਨਹੀਂ ਜੀ, ਕੁਛ ਨਹੀਂ ਡਿੱਗਿਆ। ਡਰੋਨ ਉੱਤੋਂ ਦੀ ਜ਼ਰੂਰ ਟੱਪੇ ਨਾ, ਇੱਥੇ ਡਿੱਗੇ ਡੁੱਗੇ ਕੁਛ ਨਹੀਂ।
ਹਾਂ।
ਐਵੇਂ ਐਵੇਂ ਕਿਸੇ ਨੇ ਅਫਵਾਹ ਉਡਾ ਤੀ ਫੋਕੀ, ਉਹਦੇ ਨਾਲ ਲੋਕਾਂ ਨੂੰ ਐਵੇਂ ਦਹਿਸ਼ਤ ਬਣਾਤੀ।
ਹੂੰ।
ਸਾਨੂੰ ਤਾਂ ਪਿੰਡਾਂ ਚੋਂ ਫੋਨ, ਸਾਡੇ ਪਿੰਡੋਂ ਫੋਨ ਆਈ ਜਾਂਦੇ ਨੇ ਵੀ ਉਹ ਕੀ ਹੋ ਗਿਆ, ਕੀ ਹੋ ਗਿਆ। ਮੈਂ ਕਿਹਾ ਕੁਛ ਨਹੀਂ ਹੋਇਆ ਇੱਥੇ ਤਾਂ, ਇਕੱਲੀ ਉਹ ਅਫਵਾਹ ਹੈ।
ਅੱਛਾ।
ਹਾਂ, ਕੁਛ ਨਹੀਂ ਹੋਇਆ ਜੀ ਇੱਥੇ।
ਅੱਛਾ, ਫਿਰ ਜਦੋਂ ਅਫਵਾਹ ਉੱਡੀ ਫਿਰ ਮਾਹੌਲ ਵੀ ਇੱਥੇ ਪੈਨਿਕ ਹੋਇਆ?
ਹਾਂਜੀ, ਸਾਰੇ ਗਲੀ 'ਚ ਸੀਗੇ ਸਾਰੇ ਪਬਲਿਕ, ਸਾਰਾ ਅਮ, ਜਿੰਨੇ ਵੀ, ਅਹ, ਸਾਲੇ ਨੂੰ ਉਨੱਤੀ ਨੰਬਰ ਗਲੀ ਵਾਲੇ, ਇਧਰੋਂ ਤੀਹ ਵਾਲੇ ਵੀ ਆਏ ਖੜੇ ਸੀ ਸਗੋਂ ਵਿਚਾਰੇ ਵੀ ਕੀ ਹੋ ਗਿਆ।
ਹਾਂਜੀ।
ਹਾਂ, ਕੁਛ ਨਹੀਂ ਹੋਇਆ ਜੀ ਬਸ।
ਸੁੱਖ ਦਾ ਸਾਹ ਉਦੋਂ ਲਿਆ ਜਦੋਂ ਪਤਾ ਲੱਗਿਆ ਨਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਪ੍ਰਸ਼ਾਸਨ ਵੀ ਕੋਈ ਪੁਲਿਸ ਵਗੈਰਾ ਰਾਤ ਨੂੰ?
ਉਹ ਉਹ ਤੋਂ ਬਾਅਦ ਆਏ ਸੀਗੇ ਜੀ ਪੁਲਿਸ ਵਾਲੇ।
ਅੱਛਾ।
ਹਾਂ, ਪੁਲਿਸ ਵੀ ਆਈ ਸੀਗੀ, ਪੁਲਿਸ ਵਾਲੇ ਇੱਥੇ ਖੜੇ ਰਹੇ ਆ। ਪਰ ਜਦੋਂ ਜਦੋਂ ਪਤਾ ਕਰਨੀ ਆਏ ਸੀ ਉਹਨਾਂ ਨੂੰ ਵੀ ਜਿਵੇਂ ਪਤਾ ਲੱਗਿਆ ਵੀ ਪਰ ਇੱਥੇ ਕੋਈ ਧਮਾਕਾ ਹੋ ਗਿਆ, ਉਹ ਇੱਥੇ ਪੁੱਛ ਪੁੱਛ ਕੇ ਬਾਕੀ ਵੀ ਕੁਝ ਨਹੀਂ ਹੋਇਆ ਜੀ ਇੱਥੇ।
ਅੱਛਾ, ਕੀ ਲੱਗਦਾ ਜਿਹੜੀ ਇਸ ਤਰ੍ਹਾਂ ਦੀ ਅਫਵਾਹਾਂ ਉਡਾਉਂਦੇ ਆ ਹਨਾ, ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਕੀ ਲੱਗਦਾ ਇਹਨਾਂ ਨੂੰ ਬਾਜ਼ ਆਉਣਾ ਚਾਹੀਦਾ?
ਇਹਨਾਂ ਨੂੰ ਪ੍ਰਸ਼ਾਸਨ ਨੂੰ ਇਹਨਾਂ ਤੇ ਸਖਤੀ ਕਰਨੀ ਚਾਹੀਦੀ ਹੈ ਜੀ। ਆ ਖਾਮਖਾ ਦੇ ਤੁਸੀਂ ਲਾ ਲਓ ਹਜ਼ਾਰਾਂ ਫੋਨ ਆ ਗਿਆ, ਕਈ ਬੰਦੇ ਆ ਉਹ ਫੌਜੀ ਬਿਰਦ ਰਾਤ ਨੇ ਫੋਨ ਬੰਦ ਕੀਤਾ ਹਾਰ ਕੇ, ਜਦੋਂ ਹਟੇ ਨਹੀਂ ਫੋਨ ਆਉਣ ਵੀ ਅਗਲਾ ਪੁੱਛਦਾ ਵੀ ਕੀ ਹੋ ਗਿਆ, ਕੀ ਹੋ ਗਿਆ। ਪ੍ਰਸ਼ਾਸਨ ਨੂੰ ਇਹਨਾਂ ਵਾਸਤੇ ਸਖਤੀ ਕਰਨੀ ਚਾਹੀਦੀ ਹੈ ਜੀ। ਇਹ ਤਾਂ ਜੰਗ ਦਾ ਮਾਹੌਲ ਹੈ, ਇਹ, ਅ, ਅਖਬਾਰਾਂ ਨਾਲ ਤਾਂ ਕੋਈ ਹੋਰ ਪੰਨਾ ਖੜਾ ਹੋ ਸਕਦਾ ਹੈ। ਹਾਂ, ਹਾਂਜੀ ਹਾਂਜੀ ਹਾਂਜੀ।
ਸਖਤੀ ਦੀ ਲੋੜ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਕਿੱਥੇ ਦੇ ਨਿਵਾਸੀ ਹੋ?
ਮੈਂ ਇੱਥੇ ਲਾਲ ਸਿੰਘ ਬਸਤੀ ਦੇ ਰਹਿਣ ਵਾਲਾ ਜੀ।
ਅੱਛਾ, ਇੱਕ ਰਾਤ ਕਿਹਾ ਜਾ ਰਿਹਾ ਵੀ ਇੱਥੇ ਕੋਈ ਡਰੋਨ ਡਿੱਗਿਆ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਧਿਆਨ ਚ ਆਇਆ ਤੁਹਾਡੇ?
ਨਹੀਂ ਜੀ, ਇੱਥੇ ਕੋਈ ਡਰੋਨ ਨਹੀਂ ਡਿੱਗਿਆ। ਜੋ ਵੀ ਹੈ ਪੈਨਿਕ ਨਹੀਂ ਕਰਨਾ ਚਾਹੀਦਾ ਇਹ ਚੀਜ਼ ਦਾ।
ਜੇ ਕੁਝ ਹੈ ਤਾਂ ਪ੍ਰਸ਼ਾਸਨ ਨੂੰ ਦੱਸਣਾ ਚਾਹੀਦਾ, ਨਾ ਕਿ ਸੋਸ਼ਲ ਮੀਡੀਆ ਤੇ ਪਾਉਣਾ ਚਾਹੀਦਾ।
ਕਿਉਂਕਿ ਸੋ- ਪ੍ਰਸ਼ਾਸਨ ਲਗਾਤਾਰ ਅਪੀਲਾਂ ਵੀ ਕਰ ਰਿਹਾ ਵੀ ਇਸ ਤਰ੍ਹਾਂ ਮਾਹੌਲ ਨਾ ਵਿਗਾੜਿਆ ਜਾਵੇ ਤੇ ਇੰਤਜ਼ਾਮ ਵੀ ਜਿਹੜੇ ਪ੍ਰਸ਼ਾਸਨ ਵੱਲੋਂ ਬਖੂਬੀ ਕੀਤੇ ਗਏ ਨੇ,
ਕਰ ਰਿਹਾ। ਬਿਲਕੁਲ ਬਿਲਕੁਲ ਕੀਤੇ ਗਏ ਨੇ। ਇਹ ਨਹੀਂ ਚਾਹੁ- ਚਾਹੁਣਾ ਚਾਹੀਦਾ ਜੀ। ਜੇ ਕੁਝ ਹੋ ਰਿਹਾਗਾ, ਕੁਝ ਵੀ ਹੈ, ਤਾਂ ਆਪਾਂ ਨੂੰ ਪ੍ਰਸ਼ਾਸਨ ਨੂੰ ਦੱਸਣਾ ਚਾਹੀਦਾ ਹੈ। ਇਹ ਪੈਨਿਕ ਨਹੀਂ ਕਰਨਾ ਚਾਹੀਦਾ ਔਰ ਆਪਾਂ ਨੂੰ ਖੁੱਲੇ ਅਸਮਾਨ ਦੇ ਥੱਲੇ ਬਿਲਕੁਲ ਨਹੀਂ ਰਹਿਣਾ ਚਾਹੀਦਾ, ਕਿਉਂਕਿ ਅਗਰ ਕੁਝ ਹੁੰਦਾ ਵੀ ਹੈ ਤਾਂ ਬਲਾਸਟ ਨਾਲੋਂ ਜ਼ਿਆਦਾ ਜਿਹੜੀ ਉੱਪਰੋਂ ਕੋਈ ਚੀਜ਼ ਡਿੱਗਦੀ ਹੈ ਕਿ ਉਹਦੇ ਨਾਲ ਵੀ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਆਪਾਂ ਨੂੰ ਖੁੱਲੇ ਅਸਮਾਨ ਦੇ ਥੱਲੇ ਵੀ ਨਹੀਂ ਰਹਿਣਾ ਚਾਹੀਦਾ ਔਰ ਆਪਾਂ ਨੂੰ ਗਲੀਆਂ ਦੇ ਵਿੱਚ ਸ਼ੋਰ ਸ਼ਰਾਬਾ ਇਕੱਠਾ ਕਰਕੇ ਪੈਨਿਕ ਨਹੀਂ ਕ੍ਰੀਏਟ ਕਰਨੀ ਚਾਹੀਦੀ। ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਆਪਾਂ ਨੂੰ ਪ੍ਰਸ਼ਾਸਨ ਨਾਲ ਕੰਟੈਕਟ ਕਰਨਾ ਚਾਹੀਦਾ।
ਅੱਛਾ, ਪ੍ਰਸ਼ਾਸਨ ਦਾ ਫਿਰ ਕੀ ਰੋਲ ਸੀ? ਕਿਉਂਕਿ ਕਾਫੀ ਜਿਹੜਾ ਤੇਜ਼ੀ ਦੇ ਨਾਲ ਵਾਇਰਲ ਹੋਇਆ ਹੈ ਪ੍ਰਸ਼ਾਸਨ
ਪ੍ਰਸ਼ਾਸਨ ਨੇ ਜੀ ਪਹਿਲਾਂ ਜਦੋਂ ਕੋਈ ਹੋਇਆ ਹੈਗਾ, ਉਸ ਤੋਂ ਬਾਅਦ ਕੋਈ ਲਾਈਟ ਬੰਦ ਕਰਤੀ। ਪੁਲਿਸ ਨੇ ਵੀ ਆ ਕੇ ਦੱਸਿਆ, ਉਹ ਦੱਸਿਆ ਵੀ ਭਾਈ ਲੋਕ ਸੜਕਾਂ ਤੇ ਨਾ ਆਓ। ਬਾਕੀ ਇਹ ਇਸ ਮਹੱਲੇ ਦੇ ਵਿੱਚ ਕੁਝ ਵੀ ਨਹੀਂ ਸੀਗਾ, ਇਹੋ ਜਿਹੀ ਗੱਲ ਨਹੀਂ ਹੈ ਕੋਈ, ਸਭ ਸ਼ਾਂਤੀ ਹੈ, ਕੋਈ ਅੱਗ ਨਹੀਂ, ਕੁਝ ਨਹੀਂ, ਨਾ ਕੋਈ ਬਲਾਸਟ, ਕੁਝ ਨਹੀਂ ਹੋਇਆ ਜੀ।
ਪ੍ਰਸ਼ਾਸਨ ਆਇਆ ਸੀ ਮੌਕੇ ਤੇ?
ਪ੍ਰਸ਼ਾਸਨ ਦੇਖੋ ਜੀ, ਅਸੀਂ ਥੋੜਾ ਗਲੀਆਂ ਦੇ ਵਿੱਚ ਅੰਦਰ ਰਹਿੰਦੇ ਹਾਂ, ਮੇਨ ਗਲੀਆਂ ਦੇ ਉੱਤੇ ਆਏ ਹੈਗੇ।
ਆਏ ਸੀ।
ਹਾਂ, ਪੁਲਿਸ ਆਈ ਹੈ ਜੀ ਮੇਨ। ਹਾਂ, ਪੁਲਿਸ ਮੇਨ ਗਲੀਆਂ ਦੇ ਉੱਤੇ ਆਈ ਹੈ, ਕਿਉਂਕਿ ਸਾਡਾ ਘਰ ਗਲੀਆਂ ਦੇ ਵਿੱਚ ਅੰਦਰ ਹੈਗੇ, ਅੰਦਰ ਨਹੀਂ ਆਏ, ਮੇਨ ਤੇ ਆਏ।
ਅਟੈਂਡ ਕੀਤਾ ਗਿਆ ਪ੍ਰਸ਼ਾਸਨ?
ਆਏ ਆ ਜੀ, ਬਿਲਕੁਲ ਆਏ ਆ ਜੀ, ਉਸੇ ਟਾਈਮ ਆਏ ਆ ਸਾਰੇ।
ਅੱਛਾ, ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੇ ਲੋਕਾਂ ਨੂੰ ਜਿਹੜੇ ਇਸ ਤਰ੍ਹਾਂ ਦੀਆਂ ਅਫਵਾਹਾਂ, ਮਾਹੌਲ ਖਰਾਬ?
ਨਹੀਂ ਨਹੀਂ ਫੈਲਾਉਣੀਆਂ ਚਾਹੀਦੀਆਂ ਜੀ, ਅਫਵਾਹ ਨਹੀਂ ਫੈਲਾਉਣੀਆਂ ਚਾਹੀਦੀਆਂ। ਇਹਨਾਂ ਪੈਨਿਕ ਕ੍ਰੀਏਟ ਹੁੰਦੀ ਹੈ, ਲੋਕਾਂ ਦੇ ਵਿੱਚ ਸਹਿਮ ਹੁੰਦਾ ਹੈ, ਡਰ ਪੈਦਾ ਹੁੰਦਾ ਹੈ। ਡਰ ਨਹੀਂ ਪੈਦਾ ਕਰਨਾ ਚਾਹੀਦਾ।
ਨਾਮ ਕੀ ਹੈ ਤੁਹਾਡਾ?
ਸੁਖਵਿੰਦਰ ਸਿੰਘ।
ਅੱਛਾ, ਇੱਥੇ ਪਹੁੰਚੇ ਹੋ?
ਇੱਥੇ ਪਹੁੰਚੇ ਆ ਵੀ ਦੇਖ ਕੇ ਆਈਏ ਵੀ ਕੀ ਮਾਹੌਲ ਆ ਉੱਥੇ, ਕੀ ਗੱਲਬਾਤ ਆ, ਦੇਖਣ ਆਏ ਸੀ ਸਪੈਸ਼ਲ। ਆ ਮੇਰੇ ਨਾਲ ਮੁੰਡਾ ਰਾਜਕੁਮਾਰ ਆ। ਅਸੀਂ ਇਹ ਹੰਸ ਨਗਰ ਚੋਂ, ਮੈਂ ਪਰਸਨ ਚੋਂ ਆ।
ਦੇਖਣ ਵਾਸਤੇ ਆਏ ਆ ਵੀ ਲੋਕ
ਸਪੈਸ਼ਲ ਅਸੀਂ ਦੇਖਣ ਲਈ ਆਏ ਆ ਵੀ ਅਫਵਾਹ ਕਿਹਦੀ ਉੱਡੀ ਹੈ, ਵੀ ਕਿੱਥੇ ਡਰੋਨ ਡਿੱਗਿਆ, ਕੀ ਹੋਈ ਹੈ, ਕੀ ਗੱਲਬਾਤ ਹੈ। ਸਪੈਸ਼ਲ ਦੇਖਣ ਲਈ ਆਏ ਆ ਅਸੀਂ।
ਕੁਝ ਵੀ ਨਹੀਂ ਹੈਗਾ।
ਉਹ ਅਫਵਾਹ ਉਡਾਈ ਹੈ ਕਿਸੇ ਨੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ, ਮੈਂ ਲਾਲ ਸਿੰਘ ਨਗਰ ਦਾ ਰਹਿਣ ਵਾਲਾ ਹਾਂ।
ਜੀ।
ਮੇਨ ਰੋਡ ਦੇ ਉੱਪਰ ਹੀ ਮੇਰੀ ਰਿਹਾਇਸ਼ ਹੈ।
ਅੱਛਾ, ਰਾਤ ਇੱਕ ਕਿਹਾ ਜਾ ਰਿਹਾ ਕਿ ਲਾਲ ਸਿੰਘ ਬਸਤੀ 'ਚ ਕੋਈ ਡਰੋਨ ਨੁਮਾ ਚੀਜ਼ ਜਾਂ ਕੁਝ ਡਿੱਗਣ ਦੀ ਖਬਰ ਮਿਲੀ ਸੀ, ਇਸ ਤਰ੍ਹਾਂ ਕਾਫੀ ਵਾਇਰਲ ਹੋ ਰਹੀ ਹੈ। ਤੁਸੀਂ ਇੱਥੇ ਰਹਿੰਦੇ ਹੋ?
ਅਸੀਂ ਰਾਤ ਐਕਚੁਅਲੀ ਉਹੀ ਕੋਠੇ ਦੇ ਉੱਪਰ ਬੈਠੇ ਸੀਗੇ, ਬਲੈਕ ਆਊਟ ਹੋਇਆ ਵਾ ਸੀਗਾ ਤੇ ਜਦ ਅਸੀਂ ਉੱਪਰ ਦੇਖਿਆ ਵੀ ਕੋਈ ਅੱਗ ਟਾਈਪ ਚੀਜ਼ ਜਾ ਰਹੀ ਹੈ, ਤਾਂ ਅਸੀਂ ਆਪਣੀ ਛੱਤ ਤੋਂ ਨੀਚੇ ਆ ਗਏ ਤੇ ਉਸ ਤੋਂ ਬਾਅਦ ਕਾਫੀ ਰੌਲਾ ਪੈ ਗਿਆ ਵੀ ਡਰੋਨ ਡਿੱਗ ਪਿਆ, ਉਨੱਤੀ ਨੰਬਰ ਗਲੀ 'ਚ ਐ ਹੋ ਗਿਆ, ਉਹ ਹੋ ਗਿਆ। ਜਦੋਂ ਸਰਕਾਰ ਨੇ ਆਪਾਂ ਨੂੰ ਬਲੈਕ ਆਊਟ ਕਿਹਾ ਹੈ, ਆਪਾਂ ਨੂੰ ਬਲੈਕ ਆਊਟ ਕਰਨਾ ਚਾਹੀਦਾ ਹੈ। ਲੋਕ ਟਾਰਚਾਂ ਲੈ ਕੇ, ਮੋਟਰਸਾਈਕਲ, ਸਕੂਟਰ ਲੈ ਕੇ ਸਾਰੀ ਰਾਤ ਸੜਕਾਂ ਤੇ ਭੱਜੇ ਫਿਰੇ। ਇਹ ਬਲੈਕ ਆਊਟ ਦੀ ਇਹਨਾਂ ਨੇ ਪਤਾ ਹੀ ਨਹੀਂ ਇਹਨੂੰ ਬਲੈਕ ਆਊਟ ਚੀਜ਼ ਕੀ ਹੈ। ਮੇਰੇ ਖਿਆਲ ਦੇ ਵਿੱਚ ਤਕਰੀਬਨ ਰਾਤ ਸੁਣਨ ਦੇ ਵਿੱਚ ਆਇਆ ਹੈ, WhatsApp ਗਰੁੱਪਾਂ 'ਚ, ਉਨੱਤੀ ਨੰਬਰ ਗਲੀ 'ਚ ਡਿੱਗ ਪਿਆ, ਉਨੱਤੀ ਨੰਬਰ ਗਲੀ 'ਚ ਡਿੱਗ ਪਿਆ। ਇਹੋ ਜਿਹੀ ਕੋਈ ਚੀਜ਼ ਨਹੀਂ ਹੋਈ। ਅਫਵਾਹਾਂ ਤੋਂ ਬਚੋ, ਠੀਕ ਹੈ।
ਅਸੀਂ ਆਪਣੇ ਸਿਵਲ ਪ੍ਰਸ਼ਾਸਨ ਪ੍ਰਸ਼ਾਸਨ ਦੇ ਨਾਲ ਖੜੇ ਆਂ। ਪ੍ਰਸ਼ਾਸਨ ਜਿਵੇਂ ਸਾਨੂੰ ਹਦਾਇਤ ਦੇਊਗਾ, ਅਸੀਂ ਪ੍ਰਸ਼ਾਸਨ ਦੀ ਹਦਾਇਤਾਂ ਦੇ ਅਨੁਸਾਰ ਹੀ ਚੱਲਣਾ ਹੈ। ਜੇ ਪ੍ਰਸ਼ਾਸਨ ਸਾਨੂੰ ਕਹੂਗਾ ਵੀ ਤੁਸੀਂ ਦੁਕਾਨਾਂ ਬੰਦ ਕਰਕੇ ਘਰੇ ਆ ਜਾਓ, ਅਸੀਂ ਦੁਕਾਨਾਂ ਬੰਦ ਕਰਕੇ ਘਰੇ ਚਲੇ ਜਾਵਾਂਗੇ। ਪਰ ਜੋ ਵੀ ਪ੍ਰਸ਼ਾਸਨ ਦੇ ਹੁਕਮ ਹੈ, ਜਿਵੇਂ ਰਾਤ ਪ੍ਰਸ਼ਾਸਨ ਨੇ ਬਲੈਕ ਆਊਟ ਕਿਹਾ, ਠੀਕ ਹੈ, ਆਪਾਂ ਨੂੰ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਬਲੈਕ ਆਊਟ ਚੀਜ਼ ਕੀ ਹੈ।
ਜਿਸ ਤਰ੍ਹਾਂ ਪ੍ਰਸ਼ਾਸਨ ਬਾਰ-ਬਾਰ ਕਹਿ ਰਿਹਾ ਹੈਗਾ ਅਫਵਾਹਾਂ ਨਾ ਫੈਲਾਓ, ਲੇਕਿਨ ਲੋਕਾਂ ਵੱਲੋਂ ਫਿਰ ਵੀ ਅਫਵਾਹਾਂ ਫੈਲਾਈਆਂ ਜਾ ਰਹੀਆਂ, ਉਹਦੇ ਤੇ ਕੀ ਕਹਿਣਾ ਚਾਹੋਗੇ?
ਇੰਨੀ ਤੇਜ਼ੀ ਦੇ ਨਾਲ ਇਹ ਚੀਜ਼ ਵਾਇਰਲ ਹੋਈ ਜੀ ਕਿ ਨਿਊਜ਼ ਚੈਨਲਾਂ ਤੱਕ ਨੇ ਇਸ ਦੀ ਪੁਸ਼ਟੀ।
ਮੈਂ ਇਹੀ ਗੱਲ ਮੈਂ ਕਹਿ ਰਿਹਾ ਹਾਂ, ਮੇਰੇ ਕੋਲ ਮੈਂ ਫੋਟੋ ਵੀ ਖਿੱਚੀ ਹੈ ਰਾਤ ਆ, ਨਿਊਜ਼ ਚੈਨਲ ਪਤਾ ਨਹੀਂ ਕਿਹੜਾ ਹੈ, ਉਸ ਨੇ ਸਪੈਸ਼ਲ ਲਿਖਿਆ ਹੈ ਉਨੱਤੀ ਨੰਬਰ ਗਲੀ ਦੇ ਵਿੱਚ, ਲਾਲ ਸਿੰਘ ਬਸਤੀ ਉਨੱਤੀ ਨੰਬਰ ਗਲੀ ਦੇ ਵਿੱਚ। ਆਹ ਦੇਖੋ, ਬਠਿੰਡਾ ਦੀ ਲਾਲ ਸਿੰਘ ਬਸਤੀ ਵਿੱਚ ਡਿੱਗਿਆ ਡਰੋਨ ਮਿਜ਼ਾਈਲ।
ਜੀ, ਜਦ ਕਿ ਆਪਾਂ ਸਾਹਮਣੇ ਉਨੱਤੀ ਨੰਬਰ ਗਲੀ ਹੈ, ਹੈਨਾ?
ਸਾਡਾ ਸਾਡਾ ਸਾਰਾ ਲਾਲ ਸਿੰਘ ਬਸਤੀ ਸੇਫ ਹੈ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਸਾਡੀ ਲਾਲ ਸਿੰਘ ਬਸਤੀ ਦੇ ਵਿੱਚ ਬਹੁਤ ਵਧੀਆ ਭਾਈਚਾਰਕ ਸਾਂਝ ਹੈ। ਹੁਣ ਉਨੱਤੀ ਨੰਬਰ ਗਲੀ ਦੇ ਵਿੱਚ ਮੇਰੇ ਦੋ ਫਰੈਂਡ ਹੈ, ਜਿਹੜੇ ਕਿ ਮੈਨੂੰ ਆਪਦੇ ਭਰਾਵਾਂ ਤੋਂ ਵੀ ਵੱਧ ਹੈ। ਇੱਕ ਤਾਂ ਨਿਰਮਲ ਕਲੇਰ ਹੈ ਤੇ ਇੱਕ ਮੇਰਾ ਜਗਤਾਰ ਹੈ। ਮੈਂ ਇਹਨਾਂ ਨੂੰ ਕਾਲ ਕੀਤੀ, ਮੈਂ ਰਾਤ ਯਾਰ ਕੋਈ ਗੱਲ ਹੋਈ ਹੈ? ਇਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤਾਂ ਅੰਦਰ ਬੈਠੇ ਆ, ਆਪਦਾ ਬਲੈਕ ਆਊਟ ਹੋਇਆ ਵਾ, ਵੀ ਤੇਰਾ ਫੋਨ ਆ ਗਿਆ ਸੀ, ਫੋਨ ਚੱਕ ਲਿਆ। ਪਹਿਲੀ ਗੱਲ ਤਾਂ ਮੈਂ ਵੀ ਫੋਨ ਕੀਤਾ, ਮੈਨੂੰ ਵੀ ਕਰਨਾ ਨਹੀਂ ਚਾਹੀਦਾ ਸੀ। ਜਦੋਂ ਪ੍ਰਸ਼ਾਸਨ ਨੇ ਬਲੈਕ ਆਊਟ ਕੀਤਾ ਹੈ, ਪ੍ਰਸ਼ਾਸਨ ਬਾਰ-ਬਾਰ ਕਹਿ ਰਿਹਾ ਵੀ ਤੁਸੀਂ ਆਪਦਾ ਫੋਨ ਵੀ ਯੂਜ਼ ਨਾ ਕਰੋ, ਪਰ ਮੈਂ ਇੱਕ ਚੀਜ਼ ਤੋਂ ਹੈਰਾਨ ਰਹਿ ਗਿਆ ਵੀ ਲੋਕ ਬੈ- ਟਾਰਚਾਂ ਲੈ ਕੇ ਕੋਠੇ ਤੇ ਐਂ ਦੇਖ ਰਹੇ ਆ।
ਇਹ ਤਾਂ ਆਪਾਂ ਹੋਰ ਹਾਦਸੇ ਨੂੰ ਦਾਵਤ ਦੇ ਰਹੇ ਹਾਂ ਨਾ ਦਿਖਾ ਕੇ ਇਸ ਤਰ੍ਹਾਂ, ਕਿਉਂਕਿ ਬਲੈਕ ਆਊਟ ਦਾ ਮਤਲਬ ਹੀ ਇਹੀ ਹੈ।
ਹਾਂਜੀ, ਜਦੋਂ ਆਪਣੇ ਆਪਣੇ ਫੌਜੀ ਵੀਰ ਸਾਰੇ ਬਾਰਡਰਾਂ ਤੇ ਖੜੇ ਹੈ, ਕੋਈ ਆਪਦਾ ਵਿਆਹ ਛੱਡ ਕੇ ਗਿਆ ਹੈ, ਕੋਈ ਕਿਸੇ ਦਾ ਬੱਚਾ ਇੱਕ ਦਿਨ ਦਾ ਹੈ, ਆਪਾਂ ਉਹਨਾਂ ਨੂੰ ਵੀ ਸੇਫਲੀ ਨਹੀਂ ਕਰ ਰਹੇ, ਇਹਦਾ ਮਤਲਬ ਤਾਂ।
ਜਿਸ ਤਰ੍ਹਾਂ ਆਪਾਂ ਦੇਖਿਆ ਜਾਵੇ, ਕਹਿਣ ਦਾ ਮਤਲਬ ਜਿਸ ਤਰ੍ਹਾਂ ਅਗਰ ਆਪਾਂ ਪ੍ਰਸ਼ਾਸਨ ਦਾ ਸਾਥ ਦਈਏ ਤਾਂ ਆਪਣੀ ਜਿਹੜੀ ਡਿਫੈਂਸ ਹੈਗੀ ਆ ਉਹ ਦੂਜੇ ਪਾਸੇ ਧਿਆਨ ਦੇਣ।
ਅਸੀਂ ਤਾਂ ਜੀ ਪ੍ਰਸ਼ਾਸਨ ਦਾ ਪੂਰਾ ਸਾਥ ਦੇਵਾਂਗੇ। ਸਾਡੇ ਪ੍ਰਤੀ ਪ੍ਰਸ਼ਾਸਨ ਨੂੰ ਕਿਸੇ ਚੀਜ਼ ਦੀ ਮਦਦ ਹੋਈ, ਅਸੀਂ ਉਹ ਵੀ ਕਰਾਂਗੇ। ਜਿਵੇਂ ਸਾਨੂੰ ਪ੍ਰਸ਼ਾਸਨ ਦੀ ਕੋਈ ਵੀ ਕਾਲ ਆਉਂਦੀ ਹੈ, ਅਸੀਂ ਪ੍ਰਸ਼ਾਸਨ ਦੇ ਨਾਲ ਡਟ ਕੇ ਖੜਾਂਗੇ। ਜਿਵੇਂ
ਜਿਹੜੇ ਜਿਸ ਤਰ੍ਹਾਂ ਇਹ ਅਫਵਾਹਾਂ ਫੈਲਾਉਂਦੇ ਨੇ, ਇਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ?
ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਅੱਧੇ ਜਣੇ ਤੇ ਕਾਰਵਾਈ ਹੋਗੀ ਤਾਂ ਅਫਵਾਹ ਫੈਲਾਉਣੋਂ ਹਟ ਜਾਣਗੇ ਲੋਕ।